ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। anmol vichar channel ਵਿੱਚ ਆਪ ਸਭ ਦਾ ਸਵਾਗਤ ਹੈ। ਆਪਣੀ ਅੱਜ ਦੀ ਵੀਡੀਓ ਉਹਨਾਂ ਭੈਣ ਭਰਾਵਾਂ ਦੇ ਲਈ ਹੈ ਜੋ ਕਹਿੰਦੇ ਨੇ ਵੀ ਅਸੀਂ ਤਾਂ ਅਰਦਾਸਾਂ ਕਰ ਕਰਕੇ ਥੱਕ ਗਏ ਆ, ਸਾਡੀਆਂ ਅਰਦਾਸਾਂ, ਬੇਨਤੀਆਂ, ਸਾਡੇ ਮਨ ਦੀਆਂ ਇੱਛਾਵਾਂ ਪੂਰੀਆਂ ਨਹੀਂ ਹੋ ਰਹੀਆਂ। ਤਾਂ ਉਹ ਆਪਣੀ ਅੱਜ ਦੀ ਇਸ ਵੀਡੀਓ ਨੂੰ ਪੂਰਾ ਜ਼ਰੂਰ ਸੁਣਿਓ ਜੀ। ਅੱਜ ਦੀ ਵੀਡੀਓ ਨੂੰ ਸੁਣਨ ਤੋਂ ਬਾਅਦ ਪਤਾ ਲੱਗੇਗਾ ਕਿ ਸਾਡੇ ਸਤਿਗੁਰ ਸੱਚੇ ਪਾਤਸ਼ਾਹ ਸਾਡੇ ਮਨ ਦੀਆਂ ਸਾਰੀਆਂ ਇੱਛਾਵਾਂ, ਸਾਡੇ ਮਨ ਦੀਆਂ ਸਾਰੀਆਂ ਅਰਦਾਸਾਂ, ਬੇਨਤੀਆਂ ਕਿੰਜ ਪੂਰੀਆਂ ਕਰਦੇ ਨੇ। ਸਾਡੇ ਸਤਿਗੁਰ ਸੱਚੇ ਪਾਤਸ਼ਾਹ ਕਿੰਨੇ ਦਿਆਲੂ ਨੇ, ਕਿੰਨੇ ਕਿਰਪਾਲੂ ਨੇ। ਜਦੋਂ ਸਤਿਗੁਰ ਸੱਚੇ ਪਾਤਸ਼ਾਹ ਦਿਆਲਤਾ ਦੇ ਘਰ ਦੇ ਵਿੱਚ ਆਉਂਦੇ ਨੇ, ਤਰਸ ਦੇ ਘਰ ਦੇ ਵਿੱਚ ਆਉਂਦੇ ਨੇ, ਤਾਂ ਕਿੰਜ ਆਪਣੇ ਪਿਆਰਿਆਂ ਦੀਆਂ ਝੋਲੀਆਂ ਖੁਸ਼ੀਆਂ ਦੇ ਨਾਲ, ਬਰਕਤਾਂ ਦੇ ਨਾਲ ਭਰਦੇ ਨੇ। ਇਹ ਸਾਰੀ ਗੱਲਬਾਤ ਆਪਾਂ ਅੱਜ ਦੀ ਵੀਡੀਓ ਦੇ ਵਿੱਚ ਕਰਨੀ ਆ। ਇਸ ਕਰਕੇ ਆਪ ਜੀ ਦੇ ਚਰਨਾਂ ਵਿੱਚ ਬੇਨਤੀ ਆ ਕਿ ਵੀਡੀਓ ਨੂੰ ਪੂਰਾ ਜ਼ਰੂਰ ਸੁਣਿਓ ਜੇ, ਕਿਉਂਕਿ ਵੀਡੀਓ ਨੂੰ ਪੂਰਾ ਸੁਣਾਂਗੇ ਤਾਂ ਹੀ ਪਤਾ ਲੱਗੇਗਾ ਕਿ ਸਾਡੇ ਸਤਿਗੁਰ ਸੱਚੇ ਪਾਤਸ਼ਾਹ ਜੀ ਦੀ ਖੁਸ਼ੀ ਸਾਨੂੰ ਕਿੰਜ ਮਿਲ ਸਕਦੀ ਆ। ਕਿਉਂਕਿ ਸਾਡੇ ਵਿੱਚੋਂ ਬਹੁਤ ਸਾਰੇ ਭੈਣ ਭਰਾ ਰੋਜ਼ਾਨਾ ਗੁਰਬਾਣੀ ਦਾ ਪਾਠ ਕਰਦੇ ਨੇ, ਗੁਰੂ ਘਰੇ ਜਾਂਦੇ ਨੇ, ਪਰ ਫਿਰ ਵੀ ਅਜੇ ਤੱਕ ਮਨ ਦੇ ਵਿੱਚ ਆਪਣੇ ਸਤਿਗੁਰ ਸੱਚੇ ਪਾਤਸ਼ਾਹ ਜੀ ਦੇ ਪ੍ਰਤੀ ਭਰੋਸਾ ਪੂਰਾ ਨਹੀਂ ਬਣਿਆ। ਪਰ ਸੰਗਤ ਜੀ, ਜੇ ਆਪਾਂ ਰੋਜ਼ ਬਾਣੀ ਪੜ੍ਹਦੇ ਹਾਂ, ਗੁਰੂ ਘਰ ਜਾਂਦੇ ਹਾਂ, ਤਾਂ ਫਿਰ ਸਾਡੇ ਮਨ ਦੇ ਵਿੱਚ ਡਰ ਨਹੀਂ ਹੋਣਾ ਚਾਹੀਦਾ। ਜੇ ਡਰ ਹੋਵੇ ਤਾਂ ਸਿਰਫ ਆਪਣੇ guru ਦਾ ਡਰ ਕਿ ਸਤਿਗੁਰ ਸੱਚੇ ਪਾਤਸ਼ਾਹ ਮੈਨੂੰ ਹਰ ਵੇਲੇ ਦੇਖ ਰਹੇ ਨੇ, ਮੇਰੇ ਅੰਗ ਸੰਗ ਨੇ, ਇਸ ਕਰਕੇ ਮੇਰੇ ਕੋਲੋਂ ਕਿਤੇ ਕੋਈ ਮਾੜਾ ਕੰਮ ਨਾ ਹੋ ਜਾਵੇ, ਮੈਂ ਕਿਸੇ ਦਾ ਮਾੜਾ ਸੋਚ ਨਾ ਬੈਠਾਂ, ਕਿਸੇ ਦਾ ਮਾੜਾ ਕਰ ਨਾ ਬੈਠਾਂ। ਇੱਦਾਂ ਦਾ ਡਰ ਸਾਡੇ ਮਨ ਦੇ ਵਿੱਚ ਹੋਣਾ ਚਾਹੀਦਾ ਹੈ। ਪਰ ਅਸੀਂ ਇਹ ਡਰ ਨਹੀਂ ਰੱਖਦੇ। ਸਾਡੇ ਮਨ ਦੇ ਵਿੱਚ ਤਾਂ ਹੋਰ ਬਹੁਤ ਬਲਾਵਾਂ ਦੇ ਡਰ ਨੇ। ਅਸੀਂ ਤਾਂ ਨਿੱਕੀ ਨਿੱਕੀ ਗੱਲ ਤੋਂ ਡਰ ਜਾਂਦੇ ਹਾਂ। ਸਾਡੀ ਜ਼ਿੰਦਗੀ ਦੇ ਵਿੱਚ ਜਰਾ ਜਿੰਨਾ ਦੁੱਖ ਆਇਆ ਤਾਂ ਅਸੀਂ ਉਸੇ ਵੇਲੇ ਡਰ ਜਾਂਦੇ ਹਾਂ। ਅਤੇ ਡਰਦਾ ਬੰਦਾ ਕੀ ਨਹੀਂ ਕਰਦਾ? ਡਰ ਬੰਦੇ ਤੋਂ ਸਭ ਕੁਝ ਕਰਵਾ ਲੈਂਦਾ ਹੈ। ਜਿੱਥੇ ਨਹੀਂ ਜਾਣਾ ਉੱਥੇ ਵੀ ਬੰਦਾ ਜਾ ਸਕਦਾ ਹੈ। ਅਤੇ ਜਿਸ ਬੰਦੇ ਦੇ ਮਨ ਦੇ ਵਿੱਚ ਕਿਸੇ ਵੀ ਚੀਜ਼ ਦੇ ਪ੍ਰਤੀ ਡਰ ਆ, ਸਿਰਫ ਆਪਣੇ guru ਨੂੰ ਛੱਡ ਕੇ ਹੋਰ ਜੇਕਰ ਕਿਸੇ ਵੀ ਚੀਜ਼ ਦਾ ਤੁਹਾਡੇ ਮਨ ਦੇ ਵਿੱਚ ਡਰ ਆ ਨਾ, ਤਾਂ ਫਿਰ ਡਰ ਦਾ ਫਾਇਦਾ ਚੁੱਕਣ ਵਾਲੇ ਥਾਂ ਥਾਂ ਤੇ ਮਿਲਣਗੇ। ਉਹਨਾਂ ਨੇ ਸਾਡੇ ਡਰ ਨੂੰ ਹੋਰ ਵਧਾਉਣਾ ਹੈ, ਸਾਡੇ ਤੋਂ ਪੁੱਠੇ ਸਿੱਧੇ ਕੰਮ ਕਰਵਾਉਣੇ ਨੇ। ਪਰ ਜੇਕਰ ਗੁਰਬਾਣੀ ਦਾ ਪਾਠ ਕਰਦੇ ਹੋ, ਗੁਰੂ ਘਰੇ ਜਾਂਦੇ ਹੋ, ਤਾਂ ਸਾਡਾ ਭਰੋਸਾ guru ਦੇ ਉੱਤੇ ਹੋਵੇ। ਸਾਡੇ guru ਨੂੰ ਸਾਡੇ ਹੱਥ ਦੇ ਵਿੱਚ ਫੜੀਆਂ ਕੋਈ ਮਹਿੰਗੀਆਂ ਭੇਟਾਵਾਂ ਨਹੀਂ ਚਾਹੀਦੀਆਂ। ਜੇ ਸਾਡੇ ਮਨ ਦੇ ਵਿੱਚ ਇਹ ਭੁਲੇਖਾ ਹੈ ਨਾ ਵੀ ਸਾਡੇ ਸਤਿਗੁਰੂ ਸੱਚੇ ਪਾਤਸ਼ਾਹ ਸਾਡੇ ਹੱਥ ਵਿੱਚ ਫੜੀਆਂ ਮਹਿੰਗੀਆਂ ਮਹਿੰਗੀਆਂ ਭੇਟਾਂ ਨੂੰ ਦੇਖ ਕੇ ਖੁਸ਼ ਹੋ ਜਾਣਗੇ, ਜੇ ਅਸੀਂ ਗੁਰੂ ਘਰ ਦੇ ਵਿੱਚ ਬਹੁਤ ਸਾਰੀ ਮਾਇਆ ਭੇਟ ਕਰਾਂਗੇ ਤਾਂ ਸਾਡੇ ਉੱਤੇ ਖੁਸ਼ ਹੋ ਜਾਣਗੇ, ਤਾਂ ਫਿਰ ਇਹ ਸਾਡਾ ਭੁਲੇਖਾ ਹੈ। ਸਤਿਗੁਰੂ ਸੱਚੇ ਪਾਤਸ਼ਾਹ ਜੀ ਦੀ ਖੁਸ਼ੀ ਬਰਕਤ ਹਾਸਲ ਕਰਨ ਦੇ ਇਹ ਦੋ ਤਿੰਨ ਤਰੀਕੇ ਨੇ। ਸਭ ਤੋਂ ਪਹਿਲਾ ਤਰੀਕਾ ਸੇਵਾ। ਸੇਵਾ ਕਿਹਦੀ ਕਰਨੀ ਆ? ਸੰਗਤ ਦੀ ਸੇਵਾ। ਸੰਗਤ ਦੀ ਸੇਵਾ ਤੋਂ ਮੇਰੇ ਸਤਿਗੁਰ ਸੱਚੇ ਪਾਤਸ਼ਾਹ ਬਹੁਤ ਖੁਸ਼ ਹੁੰਦੇ ਨੇ। ਤਾਂ ਜੇ ਆਪਾਂ ਆਪਣਾ guru ਇਤਿਹਾਸ ਪੜ੍ਹੀਏ, ਆਪਣੇ ਗੁਰੂਆਂ ਦੇ ਜੀਵਨ ਬਾਰੇ ਪੜ੍ਹੀਏ ਨਾ, ਸਤਿਗੁਰ ਸੱਚੇ ਪਾਤਸ਼ਾਹ ਜੀ ਨੇ ਸਾਡੇ ਤੋਂ ਆਪਣੇ ਲਈ ਕਦੇ ਵੀ ਕੁਝ ਨਹੀਂ ਮੰਗਿਆ। ਉਹਨਾਂ ਨੇ ਜੋ ਮੰਗਿਆ ਹੈ ਸੰਗਤ ਦੇ ਲਈ ਮੰਗਿਆ ਹੈ। ਜੇ ਸਾਨੂੰ ਦਸਵੰਧ ਕੱਢਣ ਨੂੰ ਕਿਹਾ ਤਾਂ ਉਹ ਕੱਢਿਆ ਹੋਇਆ ਦਸਵੰਧ ਵੀ ਸਤਿਗੁਰ ਸੱਚੇ ਪਾਤਸ਼ਾਹ ਕਹਿੰਦੇ ਕਿਸੇ ਲੋੜਵੰਦ ਗਰੀਬ ਦੀ ਮਦਦ ਦੇ ਵਿੱਚ ਲਾਓ। ਸਤਿਗੁਰ ਸੱਚੇ ਪਾਤਸ਼ਾਹ ਨੇ ਖਾਸ ਹਦਾਇਤ ਦਿੱਤੀ ਹੈ ਵੀ ਗੁਰਸਿੱਖਾ, ਜਦੋਂ ਵੀ ਤੂੰ ਆਪਣੀ ਕਿਰਤ ਕਮਾਈ ਦੇ ਵਿੱਚੋਂ ਦਸਵੰਧ ਕੱਢੇ, ਗੁਰੂ ਘਰੇ ਆਉਣ ਲੱਗੇ ਤਾਂ ਪਹਿਲਾਂ ਆਪਣੇ ਆਸ-ਪਾਸ ਦੇਖ ਲਵੀਂ। ਜੇ ਤੇਰੇ ਆਸ-ਪਾਸ, ਤੇਰੇ ਆਂਢ ਗੁਆਂਢ ਦੇ ਵਿੱਚ ਕੋਈ ਲੋੜਵੰਦ ਆ, ਤੇਰੇ ਰਿਸ਼ਤੇਦਾਰੀ ਦੇ ਵਿੱਚ ਕੋਈ ਲੋੜਵੰਦ ਆ, ਗਰੀਬ ਆ, ਉਹਨੂੰ ਮਦਦ ਦੀ ਲੋੜ ਆ, ਤਾਂ ਤੂੰ ਉਹਦੀ ਮਦਦ ਕਰ ਦੇਵੀਂ, ਤੈਨੂੰ ਮੇਰੀ ਖੁਸ਼ੀ ਮਿਲ ਜਾਵੇਗੀ। ਸਾਡੇ ਸਤਿਗੁਰ ਸੱਚੇ ਪਾਤਸ਼ਾਹ ਤਾਂ ਸਾਡੇ ਲਈ ਹੀ ਸੋਚਦੇ ਨੇ। ਅਸੀਂ ਹੀ ਆਪਣੇ ਸਤਿਗੁਰ ਸੱਚੇ ਪਾਤਸ਼ਾਹ ਨੂੰ ਸਮਝ ਨਹੀਂ ਪਾਏ। ਜੇ ਸਮਝਦੇ ਤਾਂ ਫਿਰ ਸਾਡੇ ਮਨ ਦੀਆਂ ਸਾਰੀਆਂ ਚਿੰਤਾਵਾਂ, ਪਰੇਸ਼ਾਨੀਆਂ ਦੂਰ ਹੋ ਜਾਣੀਆਂ ਸੀ। ਜੇ ਅੱਜ ਅਸੀਂ ਹਰ ਵੇਲੇ ਚਿੰਤਾ ਦੇ ਵਿੱਚ ਡੁੱਬੇ ਰਹਿੰਦੇ ਹਾਂ ਜਾਂ ਡਰਦੇ ਰਹਿੰਦੇ ਹਾਂ ਤਾਂ ਇਹਦਾ ਮਤਲਬ ਇਹੀ ਆ ਕਿ ਸਾਨੂੰ ਆਪਣੇ ਸਤਿਗੁਰੂ ਸੱਚੇ ਪਾਤਸ਼ਾਹ ਦੇ ਉੱਤੇ ਭਰੋਸਾ ਪੂਰਾ ਨਹੀਂ ਆ, ਅਸੀਂ ਅਜੇ ਕੱਚੇ ਆ। ਅਸੀਂ ਉਤਲੇ ਮਨੋਂ ਬਾਣੀ ਪੜ੍ਹਦੇ ਹਾਂ, ਉਤਲੇ ਮਨੋਂ ਹੀ ਅਰਦਾਸਾਂ ਬੇਨਤੀਆਂ ਕਰਦੇ ਹਾਂ। ਜਿਸ ਦਿਨ ਮਨ ਦੀਆਂ ਗਹਿਰਾਈਆਂ ਤੋਂ ਪੂਰੇ ਵਿਸ਼ਵਾਸ ਦੇ ਨਾਲ guru ਦੇ ਹੋ ਗਏ, guru ਅੱਗੇ ਢਹਿ ਪਏ, guru ਅੱਗੇ ਅਰਦਾਸ ਬੇਨਤੀ ਕੀਤੀ, ਤਾਂ ਸਤਿਗੁਰ ਸੱਚੇ ਪਾਤਸ਼ਾਹ ਨੇ ਤਾਂ ਪਲ ਦੀ ਦੇਰੀ ਨਹੀਂ ਲਾਉਣੀ। ਸਾਡੇ ਮਨ ਦੀਆਂ ਸਾਰੀਆਂ ਸੇਵਾਵਾਂ, ਸਾਡੇ ਮਨ ਦੀਆਂ ਸਾਰੀਆਂ ਆਸਾਂ ਮੁਰਾਦਾਂ ਪੂਰੀਆਂ ਕਰ ਦੇਣਗੇ। ਬਸ ਉਹ ਭਾਵਨਾਵਾਂ, ਉਹ ਆਸਾਂ ਮੁਰਾਦਾਂ ਸਾਡੀਆਂ ਸ਼ੁਭ ਹੋਣ, ਕਿਸੇ ਦਾ ਮਾੜਾ ਨਾ ਮੰਗੀਏ। ਆਪਣਾ ਭਲਾ ਮੰਗਣ ਤੋਂ ਸਤਿਗੁਰ ਸੱਚੇ ਪਾਤਸ਼ਾਹ ਜੀ ਨੇ ਸਾਨੂੰ ਕਦੇ ਨਹੀਂ ਰੋਕਿਆ। ਆਪਣੇ ਲਈ ਜੋ ਮੰਗਣਾ ਹੈ ਮੰਗ ਲਓ, ਪਰ ਕਦੇ ਵੀ ਕਿਸੇ ਦਾ ਮਾੜਾ ਨਾ ਮੰਗਣਾ, ਕਿਉਂਕਿ ਈਰਖਾ ਵਸ ਪਏ ਇਨਸਾਨ, ਕਿਸੇ ਦਾ ਮਾੜਾ ਕਰਨ ਵਾਲੇ, ਕਿਸੇ ਦਾ ਮਾੜਾ ਸੋਚਣ ਵਾਲੇ, ਇਹ ਗੁਰੂ ਨਾਨਕ ਪਾਤਸ਼ਾਹ ਜੀ ਦੇ ਘਰ ਦੇ ਵਿੱਚ ਪ੍ਰਵਾਨ ਨਹੀਂ ਆ। ਸਤਿਗੁਰ ਸੱਚੇ ਪਾਤਸ਼ਾਹ ਤਾਂ ਉਹਨਾਂ ਦੇ ਉੱਤੇ ਖੁਸ਼ ਹੁੰਦੇ ਨੇ ਜਿਨ੍ਹਾਂ ਦੇ ਮਨ ਦੇ ਵਿੱਚ ਦੂਜਿਆਂ ਦੇ ਪ੍ਰਤੀ ਦਰਦ ਦੀ ਭਾਵਨਾ ਹੈ, ਤਰਸ ਦੀ ਭਾਵਨਾ ਹੈ। ਤੁਸੀਂ ਕਦੇ ਕਿਸੇ ਦੇ ਉੱਤੇ ਤਰਸ ਕਰਕੇ ਦੇਖਣਾ, ਸਤਿਗੁਰ ਸੱਚੇ ਪਾਤਸ਼ਾਹ ਜੀ ਦੇ ਤਰਸ ਦੇ ਪਾਤਰ ਬਣ ਜਾਵਾਂਗੇ। ਸਤਿਗੁਰ ਸੱਚੇ ਪਾਤਸ਼ਾਹ ਸਾਡੇ ਤੇ ਤਰਸ ਕਰਨਗੇ ਅਤੇ ਜਿਸ ਮਨੁੱਖ ਦੇ ਉੱਤੇ ਸਤਿਗੁਰ ਸੱਚੇ ਪਾਤਸ਼ਾਹ ਜੀ ਨੂੰ ਤਰਸ ਆ ਜਾਵੇ, ਉਹਦੀ ਜਨਮਾਂ ਜਨਮਾਂ ਦੀ ਗਰੀਬੀ ਕੱਟੀ ਜਾਂਦੀ ਆ, ਉਹਦੇ ਜਨਮਾਂ ਜਨਮਾਂ ਦੀ ਮੁਹਤਾਜੀ ਕੱਟੀ ਜਾਂਦੀ ਆ। ਇੱਦਾਂ ਹੀ guru ਇਤਿਹਾਸ ਦੀ ਇੱਕ ਸਾਖੀ ਆਪਾਂ ਆਪ ਜੀ ਦੇ ਨਾਲ ਸਾਂਝੀ ਕਰਦੇ ਹਾਂ। ਇਹ ਸਾਖੀ ਤੋਂ ਸਾਨੂੰ ਬਹੁਤ ਵੱਡੀ ਸਿੱਖਿਆ ਮਿਲੇਗੀ। ਇਹ ਸਾਖੀ ਸੁਣਨ ਤੋਂ ਬਾਅਦ ਪਤਾ ਲੱਗੇਗਾ ਕਿ ਸਾਡੇ ਸਤਿਗੁਰ ਸੱਚੇ ਪਾਤਸ਼ਾਹ ਕਿੰਨੇ ਦਿਆਲੂ ਨੇ। ਜਦੋਂ ਤਰਸ ਦੇ ਘਰ ਦੇ ਵਿੱਚ ਆਉਂਦੇ ਨੇ ਤਾਂ ਆਪਣੇ ਪਿਆਰਿਆਂ ਦੇ ਉੱਤੇ ਕਿੰਜ ਮਿਹਰਬਾਨ ਹੁੰਦੇ ਨੇ ਅਤੇ guru ਦੀ ਖੁਸ਼ੀ, guru ਦੀ ਮਿਹਰ ਹਾਸਲ ਕਰਨ ਦਾ ਤਰੀਕਾ ਵੀ ਸਾਨੂੰ ਇਸੇ ਸਾਖੀ ਦੇ ਵਿੱਚੋਂ ਮਿਲ ਜਾਣਾ ਹੈ। ਇਹ ਸਾਖੀ ਨੂੰ ਆਪਾਂ ਬੜੇ ਸ਼ਾਰਟ ਦੇ ਵਿੱਚ ਸੁਣਾਵਾਂਗੇ, ਤੁਸੀਂ ਧਿਆਨ ਦੇ ਨਾਲ ਸੁਣਿਓ ਜੀ। ਇਹ ਸਾਖੀ ਆ ਮੇਰੇ ਦਸਵੇਂ ਪਾਤਸ਼ਾਹ ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਸਮੇਂ ਦੀ। ਕਹਿੰਦੇ ਸਤਿਗੁਰ ਸੱਚੇ ਪਾਤਸ਼ਾਹ ਜੀ ਦੇ ਸਮੇਂ ਦੇ ਵਿੱਚ ਇੱਕ ਪਤੀ ਪਤਨੀ ਹੋਏ, ਜਿਨ੍ਹਾਂ ਦੇ ਘਰ ਦੇ ਵਿੱਚ ਅੰਤਾਂ ਦੀ ਗਰੀਬੀ ਅਤੇ ਘਰ ਕੋਈ ਔਲਾਦ ਵੀ ਨਹੀਂ ਆ। ਅਤੇ ਕਹਿੰਦੇ ਉਹ ਘਰ ਦੀ ਔਰਤ, ਉਹ ਮਨੁੱਖ ਦੀ ਪਤਨੀ, ਉਹ ਅੱਖਾਂ ਤੋਂ ਦੇਖ ਵੀ ਨਹੀਂ ਸਕਦੀ। ਭਾਵ ਕਿ ਘਰ ਦੇ ਵਿੱਚ ਦੁੱਖ, ਰੋਗ, ਗਰੀਬੀ ਅਤੇ ਘਰ ਦੇ ਵਿੱਚ ਔਲਾਦ ਵੀ ਨਹੀਂ ਆ। ਬੜੇ ਦੁਖੀ, ਬੜੇ ਪਰੇਸ਼ਾਨ, ਥਾਂ ਥਾਂ ਤੇ ਜਾ ਕੇ ਮੱਥਾ ਟੇਕਿਆ, ਜਿੱਥੇ ਕਿਸੇ ਨੇ ਕਿਹਾ ਉੱਥੇ ਹੀ ਚਲੇ ਗਏ, ਪਰ ਕਿਸੇ ਪਾਸੋਂ ਗੱਲ ਨਾ ਬਣੀ। ਕਹਿੰਦੇ ਇੱਕ ਦਿਨ ਪਤਾ ਨਹੀਂ ਕੋਈ ਪੂਰਬਲੇ ਕਰਮ ਜਾਗੇ, ਉਹਨਾਂ ਦਾ ਮੇਲ ਇੱਕ ਗੁਰਮੁਖ ਪਿਆਰੇ ਦੇ ਨਾਲ ਹੋ ਗਿਆ। ਮੇਰੇ ਦਸਵੇਂ ਪਾਤਸ਼ਾਹ ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਸਿੱਖ ਦੇ ਨਾਲ ਮੇਲ ਹੋ ਗਿਆ। ਕਹਿੰਦੇ ਉਹ ਸਿੱਖ ਨੇ ਸਿੱਧਾ ਰਾਹ ਦੱਸ ਦਿੱਤਾ। ਸਿੱਖ ਨੇ ਕਿਹਾ, ਭਾਈ ਜੇਕਰ ਆਪਣੀ ਜ਼ਿੰਦਗੀ ਦੇ ਦੁੱਖ ਦੂਰ ਕਰਾਉਣੇ ਆ ਨਾ, ਫਿਰ ਮੇਰੇ ਦਸਵੇਂ ਪਾਤਸ਼ਾਹ ਜੀ ਦੇ ਦਰ ਤੇ ਚਲੇ ਜਾਓ। ਦਸਵੇਂ ਪਾਤਸ਼ਾਹ ਜੀ ਦੀ ਖੁਸ਼ੀ ਮਿਲ ਗਈ ਤਾਂ ਤੁਹਾਡੀ ਜ਼ਿੰਦਗੀ ਦੇ ਸਾਰੇ ਦੁੱਖ ਕੱਟੇ ਜਾਣਗੇ। ਕਹਿੰਦੇ ਉਹ ਪਤੀ ਪਤਨੀ ਕਹਿਣ ਲੱਗੇ ਵੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੀ ਖੁਸ਼ੀ ਕਿੰਜ ਮਿਲੇਗੀ? ਕਹਿੰਦੇ ਉਹ ਸਿੱਖ ਨੇ ਸਿਰੇ ਦੀ ਗੱਲ ਦੱਸ ਦਿੱਤੀ। ਕਹਿਣ ਲੱਗਾ ਵੀ ਜਾਓ ਸਤਿਗੁਰ ਸੱਚੇ ਪਾਤਸ਼ਾਹ ਜੀ ਦੇ ਦਰ ਤੇ ਜਾਓ, ਜਾ ਕੇ ਮਨ ਲਾ ਕੇ ਸੇਵਾ ਕਰਨੀ, ਕਿਉਂਕਿ ਸਤਿਗੁਰ ਸੱਚੇ ਪਾਤਸ਼ਾਹ ਸੰਗਤ ਦੀ ਸੇਵਾ ਕਰਨ ਵਾਲਿਆਂ ਦੇ ਉੱਤੇ ਬਹੁਤ ਖੁਸ਼ ਹੁੰਦੇ ਨੇ। ਪਰ ਯਾਦ ਰੱਖਿਓ, ਇੱਧਰ ਉੱਧਰ ਦੀਆਂ ਗੱਲਾਂ ਨਹੀਂ ਕਰਨੀਆਂ, ਮਨ ਲਾ ਕੇ ਸੇਵਾ ਕਰਿਓ ਜੇ ਅਤੇ ਖੁਦ guru ਪਾਸ ਨਾ ਜਾਇਓ। ਜਿਸ ਦਿਨ ਸਤਿਗੁਰ ਸੱਚੇ ਪਾਤਸ਼ਾਹ ਤੁਹਾਡੀ ਸੇਵਾ ਤੋਂ ਖੁਸ਼ ਹੋ ਗਏ, ਉਹਨਾਂ ਨੇ ਆਪੇ ਹੀ ਤੁਹਾਨੂੰ ਆਪਣੇ ਕੋਲ ਬੁਲਾ ਲੈਣਾ ਹੈ। ਜਿੰਨੀ ਦੇਰ ਤੱਕ ਬੁਲਾਉਣ ਨਾ, ਉਨੀ ਦੇਰ ਤੱਕ ਮਨ ਲਾ ਕੇ ਸੇਵਾ ਕਰਿਓ। ਕਹਿੰਦੇ ਉਹ ਦੋਵੇਂ ਪਤੀ ਪਤਨੀ ਨੇ ਉਸ ਸਿੱਖ ਦਾ ਧੰਨਵਾਦ ਕੀਤਾ ਅਤੇ ਅਗਲੇ ਹੀ ਦਿਨ ਸਤਿਗੁਰ ਸੱਚੇ ਪਾਤਸ਼ਾਹ ਜੀ ਦੇ ਦਰਬਾਰ ਪਹੁੰਚ ਗਏ। ਕਹਿੰਦੇ ਉੱਥੇ ਜਾ ਕੇ ਲੰਗਰ ਘਰ ਦੇ ਵਿੱਚ ਸੇਵਾ ਕਰਨੀ ਸ਼ੁਰੂ ਕਰ ਦਿੱਤੀ। ਉਹ ਭਾਈ ਸਾਹਿਬ ਆਪ ਉਹ ਲੰਗਰ ਦੇ ਵਿੱਚ ਲੰਗਰ ਵਰਤਾਉਣ ਦੀ ਸੇਵਾ ਕਰਿਆ ਕਰਨ। ਕਹਿੰਦੇ ਉਹ ਮਨੁੱਖ ਭੱਜ ਭੱਜ ਕੇ ਸੰਗਤ ਦੀ ਸੇਵਾ ਕਰਿਆ ਕਰੇ ਅਤੇ ਇੱਧਰ ਬੀਬੀ ਉਹ ਦੇਖ ਨਹੀਂ ਸੀ ਸਕਦੀ, ਇਸ ਕਰਕੇ ਉਹਨੇ ਬਰਤਨਾਂ ਦੀ ਸੇਵਾ ਲੈ ਲਈ। ਕਹਿੰਦੇ ਸਾਰਾ ਦਿਨ ਮਨ ਦੇ ਵਿੱਚ ਸਿਮਰਨ ਅਤੇ ਹੱਥੀਂ ਸੇਵਾ ਕਰਦੇ ਰਹਿਣ, ਕਿਸੇ ਦੇ ਨਾਲ ਕੋਈ ਗੱਲਬਾਤ ਨਹੀਂ। ਕਹਿੰਦੇ ਹੌਲੀ ਹੌਲੀ ਉਹਨਾਂ ਦੋਵਾਂ ਜੀਆਂ ਦੀ ਚਰਚਾ ਸੰਗਤ ਦੇ ਵਿੱਚ ਹੋਣ ਲੱਗੀ। ਸੇਵਾਦਾਰਾਂ ਦੇ ਕੋਲ ਗੱਲ ਪਹੁੰਚੀ ਵੀ ਦੋ ਜੀ ਆਏ ਨੇ, ਬੜਾ ਮਨ ਲਾ ਕੇ ਸੇਵਾ ਕਰਦੇ ਨੇ, ਕਿਸੇ ਦੇ ਨਾਲ ਗੱਲਬਾਤ ਨਹੀਂ ਕਰਦੇ, ਸਾਰਾ ਦਿਨ ਸਿਮਰਨ ਕਰਦਿਆਂ ਕਰਦਿਆਂ ਸੇਵਾ ਕਰਦੇ ਰਹਿੰਦੇ ਨੇ। ਕਹਿੰਦੇ ਸੇਵਾਦਾਰਾਂ ਨੇ ਸਤਿਗੁਰ ਸੱਚੇ ਪਾਤਸ਼ਾਹ ਜੀ ਨੂੰ ਦੱਸਿਆ, ਅੰਤਰਜਾਮੀ ਪਾਤਸ਼ਾਹ ਦਿਲਾਂ ਦੀਆਂ ਜਾਣਨ ਵਾਲੇ। ਕਹਿੰਦੇ ਸਤਿਗੁਰ ਸੱਚੇ ਪਾਤਸ਼ਾਹ ਨੇ ਬੁਲਾਵਾ ਭੇਜਿਆ, ਕਿਹਾ ਵੀ ਜਾਓ ਉਹਨਾਂ ਨੂੰ ਬੁਲਾ ਕੇ ਲੈ ਕੇ ਆਓ। ਕਹਿੰਦੇ ਜਦ ਕਿਸੇ ਸੇਵਾਦਾਰ ਨੇ ਆ ਕੇ ਉਹ ਪਤੀ ਪਤਨੀ ਨੂੰ ਦੱਸਿਆ ਕਿ ਭਾਈ ਤੁਹਾਨੂੰ ਕਲਗੀਧਰ ਪਾਤਸ਼ਾਹ ਜੀ ਨੇ ਬੁਲਾਇਆ ਹੈ, ਤਾਂ ਕਹਿੰਦੇ ਦੋਵਾਂ ਦੀ ਖੁਸ਼ੀ ਦਾ ਟਿਕਾਣਾ ਨਾ ਰਿਹਾ। ਸਮਝ ਗਏ ਵੀ ਸਾਡੇ ਤਾਂ ਭਾਗ ਖੁੱਲ੍ਹ ਗਏ ਨੇ। ਜਿਵੇਂ ਸਿੱਖ ਨੇ ਕਿਹਾ ਸੀ ਉਹ ਵੇਲਾ ਆ ਗਿਆ ਏ। ਸਿੱਖ ਨੇ ਕਿਹਾ ਸੀ ਜੇ ਸਤਿਗੁਰ ਸੱਚੇ ਪਾਤਸ਼ਾਹ ਤੁਹਾਡੀ ਸੇਵਾ ਤੋਂ ਖੁਸ਼ ਹੋਏ ਆਪ ਬੁਲਾਉਣਗੇ। ਹੁਣ ਪਾਤਸ਼ਾਹ ਨੇ ਆਪ ਬੁਲਾ ਲਿਆ ਏ।
ਜ਼ਰੂਰ ਸਾਡੀ ਜ਼ਿੰਦਗੀ ਦੇ ਦੁੱਖ ਦੂਰ ਕਰਨਗੇ, ਸਾਨੂੰ ਪੁੱਛਣਗੇ ਤੁਹਾਨੂੰ ਕੀ ਚਾਹੀਦਾ ਹੈ। ਤਾਂ ਕਹਿੰਦੇ ਉਹ ਮਨੁੱਖ ਆਪਣੀ ਪਤਨੀ ਨੂੰ ਕਹਿਣ ਲੱਗਾ ਵੀ ਭਾਗਵਾਨੇ, ਹੁਣ ਆਪਾਂ ਕੋਈ ਚੀਜ਼ ਆਪਣੇ ਘਰ ਦੇ ਵਿੱਚੋਂ ਰਹਿਣ ਨਹੀਂ ਦੇਣੀ, ਸਭ ਕੁਝ ਆਪਣੇ ਸਤਿਗੁਰ ਸੱਚੇ ਪਾਤਸ਼ਾਹ ਤੋਂ ਮੰਗ ਲੈਣਾ ਹੈ। ਪਤਨੀ ਕਹਿਣ ਲੱਗੀ ਵੀ ਤੁਸੀਂ ਚੁੱਪ ਕੀਤੇ ਰਹੋ ਜੇ, ਜੋ ਮੰਗਣਾ ਹੈ ਮੈਂ ਮੰਗ ਲਵਾਂਗੀ, ਮੈਨੂੰ ਪਤਾ ਹੈ ਕੀ ਮੰਗਣਾ ਹੈ। ਕਹਿੰਦੇ ਉਹ ਮਨੁੱਖ ਮਨ ਵਿੱਚ ਸੋਚਣ ਲੱਗਾ ਵੀ ਇਹ ਕਿਤੇ ਕੋਈ ਚੀਜ਼ ਛੱਡ ਹੀ ਨਾ ਦਵੇ। ਉਹਨੇ ਕਿਹਾ ਵੀ ਨਹੀਂ ਭਾਗਵਾਨੇ, ਮੈਂ ਮੰਗ ਲਵਾਂਗਾ। ਪਰ ਕਹਿੰਦੇ ਉਹ ਪਤਨੀ ਜਿੱਦ ਕਰਨ ਲੱਗੀ, ਕਹਿਣ ਲੱਗੀ ਵੀ ਮੈਨੂੰ ਭਾਵੇਂ ਕਲਗੀਧਰ ਪਾਤਸ਼ਾਹ ਜੀ ਦੇ ਸਾਹਮਣੇ ਜਾ ਕੇ ਤੁਹਾਡੇ ਨਾਲ ਝਗੜਾ ਹੀ ਕਿਉਂ ਨਾ ਕਰਨਾ ਪਵੇ, ਪਰ ਮੰਗਣਾ ਤਾਂ ਮੈਂ ਹੀ ਆ। ਕਹਿੰਦੇ ਉੱਧਰ ਚੋਜੀ ਪ੍ਰੀਤਮ ਅੰਤਰਜਾਮੀ ਪਾਤਸ਼ਾਹ ਸਭ ਕੁਝ ਜਾਣਦੇ ਨੇ। ਜਦੋਂ ਇਹ ਪਤੀ ਪਤਨੀ ਦਰਬਾਰ ਦੇ ਵਿੱਚ ਆਏ ਤਾਂ ਪਾਤਸ਼ਾਹ ਨੇ ਕਿਹਾ, ਭਾਈ ਅਸੀਂ ਤੁਹਾਡੀ ਸੇਵਾ ਤੋਂ ਬਹੁਤ ਖੁਸ਼ ਹਾਂ, ਤੁਸੀਂ ਸੰਗਤ ਦੀ ਸੇਵਾ ਬੜੀ ਭੱਜ ਭੱਜ ਕੇ ਬੜਾ ਮਨ ਲਾ ਕੇ ਕਰ ਰਹੇ ਹੋ, ਤਾਂ ਅਸੀਂ ਤੁਹਾਡੇ ਤੇ ਖੁਸ਼ ਹਾਂ, ਦੱਸੋ ਤੁਹਾਨੂੰ ਕੀ ਚਾਹੀਦਾ ਹੈ, ਕਿਹੜੀ ਭਾਵਨਾ ਦੇ ਨਾਲ ਸੇਵਾ ਕਰ ਰਹੇ ਹੋ। ਕਹਿੰਦੇ ਜਦੋਂ ਸਤਿਗੁਰ ਸੱਚੇ ਪਾਤਸ਼ਾਹ ਨੇ ਇਹ ਕਿਹਾ ਵੀ ਜੋ ਮੰਗਣਾ ਹੈ ਮੰਗੋ, ਤਾਂ ਕਹਿੰਦੇ ਪਤਨੀ ਨੇ ਆਪਣੇ ਪਤੀ ਵੱਲ ਵੇਖਿਆ ਵੀ ਮੈਂ ਹੀ ਮੰਗਣਾ ਹੈ। ਤਾਂ ਪਤੀ ਕਹਿਣ ਲੱਗਾ, ਸਤਿਗੁਰ ਸੱਚੇ ਪਾਤਸ਼ਾਹ ਜੋ ਵੀ ਮੰਗਣਾ ਹੈ ਨਾ ਮੇਰੀ ਘਰ ਵਾਲੀ ਤੁਹਾਡੇ ਤੋਂ ਮੰਗੇਗੀ। ਕਹਿੰਦੇ ਅੰਤਰਜਾਮੀ ਪਾਤਸ਼ਾਹ ਕਹਿਣ ਲੱਗੇ ਵੀ ਭਾਈ ਪੁਰਖਾ, ਜੇ ਤਾਂ ਤੂੰ ਮੰਗਿਆ ਤੇਰੇ ਕੋਲ ਬਹੁਤ ਮੌਕੇ ਨੇ, ਪਰ ਜੇ ਤੇਰੀ ਪਤਨੀ ਨੇ ਮੰਗਿਆ ਇਹਨੂੰ ਇੱਕੋ ਹੀ ਮੌਕਾ ਦੇਵਾਂਗੇ, ਇੱਕੋ ਮੌਕੇ ਦੇ ਵਿੱਚ ਇੱਕੋ ਲਾਈਨ ਦੇ ਵਿੱਚ ਇਹਨੂੰ ਸਭ ਕੁਝ ਮੰਗਣਾ ਪੈਣਾ ਹੈ, ਦੂਜੀ ਵਾਰ ਕੋਈ ਬਚਨ ਨਹੀਂ ਹੋਵੇਗਾ। ਕਹਿੰਦੇ ਹੁਣ ਪਤੀ ਨੇ ਆਪਣੀ ਪਤਨੀ ਵੱਲ ਦੇਖਿਆ ਵੀ ਭਾਗਵਾਨ ਨੇ ਮੈਂ ਮੰਗ ਲਵਾਂ, ਪਰ ਪਤਨੀ ਤਾਂ ਆਪਦੀ ਜਿੱਦ ਤੇ ਅੜੀ, ਉਹ ਕਹਿਣ ਲੱਗੀ ਵੀ ਨਹੀਂ, ਜੋ ਮੰਗਣਾ ਹੈ ਮੈਂ ਹੀ ਮੰਗਣਾ ਹੈ। ਪਾਤਸ਼ਾਹ ਨੇ ਕਿਹਾ ਵੀ ਚਲੋ ਫਿਰ ਠੀਕ ਹੈ, ਦੱਸੋ ਤੁਹਾਨੂੰ ਕੀ ਚਾਹੀਦਾ ਹੈ। ਉਹ ਬੀਬੀ ਦਾ ਨਾਮ guru ਇਤਿਹਾਸ ਦੇ ਵਿੱਚ ਭੀਖਾ ਆਇਆ ਹੈ। ਕਹਿੰਦੇ ਉਹ ਬੀਬੀ ਕਹਿਣ ਲੱਗੀ, ਕਰਦੀ ਹੈ ਬੇਨਤੀ guru ਅੱਗੇ ਭੀਖਾ, ਸੋਨੇ ਦੀ ਮਧਾਣੀ ਹੋਵੇ, ਨੌ ਨੂੰ ਦੁੱਧ ਰਿੜਕਦੀ ਦੇਖਾਂ। ਕਹਿੰਦੇ ਸਤਿਗੁਰੂ ਸੱਚੇ ਪਾਤਸ਼ਾਹ ਬੀਬੀ ਭੀਖਾ ਦੀ ਇਹ ਮੰਗ ਸੁਣ ਕੇ ਬੜੇ ਖੁਸ਼ ਹੋਏ, ਕਿਉਂਕਿ ਅੰਤਰਜਾਮੀ ਪਾਤਸ਼ਾਹ ਸਮਝ ਗਏ ਵੀ ਇਹਨੇ ਤਾਂ ਇੱਕੋ ਲਾਈਨ ਦੇ ਵਿੱਚ ਸਭ ਕੁਝ ਮੰਗ ਲਿਆ ਏ, ਹੁਣ ਸੋਨੇ ਦੀ ਮਧਾਣੀ ਤਾਂ ਉਸੇ ਘਰ ਦੇ ਵਿੱਚ ਹੋਵੇਗੀ ਜਿਹੜਾ ਅੰਤਾਂ ਦਾ ਅਮੀਰ ਹੋਵੇਗਾ। ਭਾਵ ਕਿ ਇਹਨੇ ਅਮੀਰੀ ਵੀ ਮੰਗ ਲਈ। ਜੇ ਆਪਣੀ ਨੂੰਹ ਨੂੰ ਦੁੱਧ ਰਿੜਕਦੀ ਵੇਖਣਾ ਏ ਤਾਂ ਪਹਿਲਾਂ ਪੁੱਤ ਹੋਵੇਗਾ, ਫੇਰ ਹੀ ਘਰ ਦੇ ਵਿੱਚ ਨੂੰਹ ਆਵੇਗੀ। ਅਤੇ ਨਾਲ ਇਹ ਵੀ ਕਹਿ ਦਿੱਤਾ ਵੀ ਮੈਂ ਆਪਣੀ ਨੂੰਹ ਨੂੰ ਦੁੱਧ ਰਿੜਕਦੀ ਵੇਖਾਂ, ਇਹਦੀਆਂ ਅੱਖਾਂ ਦੀ ਜੋਤ ਹੋਵੇਗੀ ਫੇਰ ਹੀ ਇਹ ਵੇਖ ਪਾਵੇਗੀ। ਭਾਵ ਕਿ ਇੱਕੋ ਲਾਈਨ ਦੇ ਵਿੱਚ ਅੱਖਾਂ ਦੀ ਜੋਤ ਵੀ ਮੰਗ ਲਈ, ਅਮੀਰੀ ਵੀ ਮੰਗ ਲਈ ਅਤੇ ਆਪਣੇ ਲਈ ਪੁੱਤ ਵੀ ਮੰਗ ਲਿਆ। ਕਹਿੰਦੇ ਸਤਿਗੁਰੂ ਸੱਚੇ ਪਾਤਸ਼ਾਹ ਬੜੇ ਖੁਸ਼ ਹੋਏ ਅਤੇ ਕਿਹਾ, ਬੀਬੀ ਕੀ ਮੰਗਿਆ ਈ, ਇੱਕ ਵਾਰ ਫੇਰ ਕਵੇਂ। ਕਹਿੰਦੇ ਜਦੋਂ ਪਾਤਸ਼ਾਹ ਨੇ ਇੰਜ ਕਿਹਾ ਤਾਂ ਫਿਰ ਬੀਬੀ ਭੀਖਾ ਨੇ ਅੱਗੋਂ ਕੀ ਕਿਹਾ। ਬੀਬੀ ਭੀਖਾ ਕਹਿਣ ਲੱਗੀ, ਕਰਦੀ ਹੈ ਬੇਨਤੀ guru ਅੱਗੇ ਭੀਖਾ, ਸੋਨੇ ਦੀ ਮਧਾਣੀ ਹੋਵੇ, ਨੌ ਨੂੰ ਦੁੱਧ ਰਿੜਕਦੀ ਵੇਖਾਂ, ਚੁਬਾਰੇ 'ਚ ਪੰਘੂੜਾ ਹੋਵੇ, ਪੋਤਾ ਖੇਡਦੀ ਵੇਖਾਂ। ਅੱਗੋਂ ਪੁੱਤ ਦਾ ਪੁੱਤ ਵੀ ਮੰਗ ਲਿਆ। ਕਹਿੰਦੇ ਸਤਿਗੁਰ ਸੱਚੇ ਪਾਤਸ਼ਾਹ ਕਹਿਣ ਲੱਗੇ ਵੀ ਬੀਬੀ ਇਹ ਕੀ, ਤੈਨੂੰ ਇੱਕ ਮੌਕਾ ਦਿੱਤਾ ਸੀ। ਤਾਂ ਕਹਿੰਦੇ ਉਹ ਬੀਬੀ ਨੇ ਹੱਥ ਜੋੜ ਕੇ ਬੇਨਤੀ ਕੀਤੀ, ਪਾਤਸ਼ਾਹ ਤੁਸੀਂ ਹੀ ਤੇ ਕਿਹਾ ਸੀ ਦੁਬਾਰਾ ਬੋਲ, ਤੁਸੀਂ ਮੈਨੂੰ ਦੁਬਾਰਾ ਮੌਕਾ ਦਿੱਤਾ, ਫਿਰ ਮੈਂ ਇਹ ਮੌਕਾ ਹੱਥੋਂ ਕਿੰਜ ਜਾਣ ਦਿੰਦੀ। ਕਹਿੰਦੇ ਅੰਤਰਜਾਮੀ ਪਾਤਸ਼ਾਹ ਉਹਨਾਂ ਦੀ ਸੇਵਾ ਤੋਂ, ਉਹਨਾਂ ਦੀ ਇਹ ਭਾਵਨਾ ਤੋਂ ਇੰਨੇ ਖੁਸ਼ ਹੋਏ ਕਿ ਤਿੰਨ ਵਾਰ ਕਹਿ ਦਿੱਤਾ, ਨਿਹਾਲ ਨਿਹਾਲ ਨਿਹਾਲ, ਭਾਵ ਕਿ ਸਭ ਕੁਝ ਉਹਨਾਂ ਦੀ ਝੋਲੀ ਦੇ ਵਿੱਚ ਪਾ ਦਿੱਤਾ। ਸੋ ਸੰਗਤ ਜੀ, ਆਪਾਂ ਇਹ ਸਾਖੀ ਆਪ ਜੀ ਦੇ ਨਾਲ ਇਸ ਕਰਕੇ ਸਾਂਝੀ ਕੀਤੀ ਆ ਵੀ ਸਾਡੇ ਸਤਿਗੁਰ ਸੱਚੇ ਪਾਤਸ਼ਾਹ ਦੇ ਘਰ ਦੇ ਵਿੱਚ ਕਿਸੇ ਚੀਜ਼ ਦੀ ਕਮੀ ਨਹੀਂ ਆ। ਪਾਤਸ਼ਾਹ ਦਿਆਲਤਾ ਦੇ ਘਰ ਦੇ ਵਿੱਚ ਆ ਜਾਣ, ਤਰਸ ਦੇ ਘਰ ਦੇ ਵਿੱਚ ਆ ਜਾਣ, ਜਦੋਂ ਖੁਸ਼ੀ ਦੇ ਘਰ ਦੇ ਵਿੱਚ ਆ ਜਾਣ, ਤਾਂ ਫਿਰ ਸਤਿਗੁਰ ਸੱਚੇ ਪਾਤਸ਼ਾਹ ਐਸੀਆਂ ਮਿਹਰਾਂ ਕਰਦੇ ਨੇ ਕਿ ਝੋਲੀਆਂ ਛੋਟੀਆਂ ਪੈ ਜਾਂਦੀਆਂ ਨੇ। ਇਸ ਕਰਕੇ ਸਬਰ ਦੇ ਨਾਲ, ਭਰੋਸੇ ਦੇ ਨਾਲ ਆਪਣੇ ਸਤਿਗੁਰ ਸੱਚੇ ਪਾਤਸ਼ਾਹ ਤੋਂ ਮੰਗਣਾ ਹੈ ਅਤੇ guru ਤੋਂ ਜਦੋਂ ਮੰਗਣਾ ਹੈ ਨਾ, guru ਅੱਗੇ ਇਹ ਭੇਟਾ ਜ਼ਰੂਰ ਲੈ ਕੇ ਜਾਓ। ਇੱਕ ਤਾਂ ਭਰੋਸੇ ਦੀ ਭੇਟਾ, ਦੂਸਰੀ ਸੰਗਤ ਦੀ ਸੇਵਾ ਜਾ ਕੇ ਕਰੋ। ਅਤੇ ਸੇਵਾ ਕਿੰਜ ਕਰਨੀ ਆ? ਸਿਮਰਨ ਕਰਦਿਆਂ ਹੋਇਆਂ। ਸਾਡੇ ਵਿੱਚੋਂ ਬਹੁਤ ਸਾਰੇ ਭੈਣ ਭਰਾ ਨੇ ਜੋ ਹੋ ਸਕਦਾ ਰੋਜ਼ ਗੁਰੂ ਘਰ ਜਾ ਕੇ ਸੇਵਾ ਕਰਦੇ ਹੋਣ, ਪਰ ਸਾਡਾ ਸੇਵਾ ਕਰਨ ਦਾ ਤਰੀਕਾ ਗਲਤ ਆ। ਅਸੀਂ ਗੱਲਾਂ ਕਰਦੇ ਕਰਦੇ ਸੇਵਾ ਕਰਦੇ ਹਾਂ। ਕਈ ਵਾਰ ਆਪਾਂ ਲੰਗਰਾਂ ਦੇ ਵਿੱਚ ਬੀਬੀਆਂ ਨੂੰ ਦੇਖਦੇ ਹਾਂ, ਉਹ ਲੰਗਰ ਦੀ ਸੇਵਾ ਕਰ ਰਹੀਆਂ ਹੁੰਦੀਆਂ ਨੇ, ਨਾਲ ਕਿਸੇ ਨਾ ਕਿਸੇ ਬੀਬੀ ਦੀ ਗੱਲ ਵੀ ਕਰ ਰਹੀਆਂ ਹੁੰਦੀਆਂ ਨੇ। ਭਾਵ ਕਿ ਅਸੀਂ ਕਈ ਵਾਰ ਲੰਗਰ ਦੀ ਸੇਵਾ ਕਰਨ ਲੱਗਿਆਂ, ਕਿਸੇ ਦੀ ਨਿੰਦਿਆ ਚੁਗਲੀ ਕਰਨ ਲੱਗਿਆਂ ਵੀ ਪਰਹੇਜ਼ ਨਹੀਂ ਕਰਦੇ, ਕਿਸੇ ਦੇ ਵਿੱਚ ਕਮੀ ਕੱਢਣ ਲੱਗਿਆਂ ਪਰਹੇਜ਼ ਨਹੀਂ ਕਰਦੇ। ਪਰ ਸਤਿਗੁਰ ਸੱਚੇ ਪਾਤਸ਼ਾਹ ਦੇ ਘਰ ਦੇ ਵਿੱਚ ਉਹੀ ਸੇਵਾ ਪ੍ਰਵਾਨ ਆ ਜਿਹੜੀ ਸਿਮਰਨ ਕਰਕੇ ਕਰੀਏ। ਤਾਂ ਬਸ ਇਹ ਜੁਗਤੀ ਸਾਨੂੰ ਇਸ ਸਾਖੀ ਦੇ ਵਿੱਚੋਂ ਮਿਲ ਗਈ ਵੀ ਜੇ guru ਦੀ ਖੁਸ਼ੀ ਹਾਸਲ ਕਰਨੀ ਆ ਤਾਂ ਪਹਿਲਾਂ ਤਾਂ ਪੂਰੇ ਭਰੋਸੇ ਦੇ ਨਾਲ guru ਦੇ ਕੋਲ ਜਾਣਾ ਹੈ, guru ਦੇ ਹੋ ਕੇ ਜਾਣਾ ਹੈ, ਇੱਧਰ ਉੱਧਰ ਦੀਆਂ ਆਸਾਂ ਛੱਡ ਦੇਣੀਆਂ ਨੇ, ਫਿਰ ਜਾ ਕੇ guru ਦੀ ਸੰਗਤ ਦੀ ਸੇਵਾ ਕਰਨੀ ਆ। ਸੰਗਤ ਦੀ ਸੇਵਾ ਤੋਂ ਤਾਂ ਸਤਿਗੁਰ ਸੱਚੇ ਪਾਤਸ਼ਾਹ ਬਹੁਤ ਖੁਸ਼ ਹੁੰਦੇ ਨੇ। ਕੋਈ ਮਨ ਲਾ ਕੇ ਸੰਗਤ ਦੀ ਸੇਵਾ ਕਰਕੇ ਤਾਂ ਦੇਖੇ। ਮਹਾਂਪੁਰਖ ਜੀ ਕਹਿੰਦੇ ਇਹ ਜਿਹੜੇ ਸੁੱਖ ਪਦਾਰਥਾਂ ਨੂੰ ਆਪਾਂ ਪ੍ਰਾਪਤ ਕਰਨ ਦੇ ਲਈ ਇੱਧਰ ਉੱਧਰ ਭੱਜੇ ਫਿਰਦੇ ਆ, ਇਹ ਸੁੱਖ ਪਦਾਰਥ, ਇਹ ਧਨ ਦੌਲਤ ਤਾਂ ਸਾਨੂੰ ਸੰਗਤ ਦੀ ਚਰਨ ਧੂੜ ਤੋਂ ਮਿਲ ਜਾਂਦੀ ਆ। ਫਿਰ ਆਪ ਸੋਚੋ, ਜੇ ਸਾਡੇ ਸਤਿਗੁਰ ਸੱਚੇ ਪਾਤਸ਼ਾਹ ਦੀ ਸੰਗਤ ਦੀ ਚਰਨ ਧੂੜ ਤੋਂ ਸਾਨੂੰ ਇਹ ਚੀਜ਼ਾਂ ਮਿਲ ਸਕਦੀਆਂ ਨੇ, ਜੇ ਸਤਿਗੁਰ ਸੱਚੇ ਪਾਤਸ਼ਾਹ ਦੇ ਸਨਮੁਖ ਹੋ ਗਏ ਤਾਂ ਸਤਿਗੁਰ ਸੱਚੇ ਪਾਤਸ਼ਾਹ ਕੀ ਕੀ ਸਾਡੀ ਝੋਲੀ ਦੇ ਵਿੱਚ ਪਾ ਦੇਣਗੇ।
ਤਾਂ ਬਸ ਆਓ ਅੱਜ ਤੋਂ ਮਨ ਦੇ ਵਿੱਚ ਇਹ ਪੱਕਾ ਧਾਰ ਲਈਏ ਕਿ ਜੋ ਮੰਗਣਾ ਹੈ ਆਪਣੇ guru ਤੋਂ ਮੰਗਣਾ ਹੈ, guru ਤੋਂ ਪੂਰੇ ਭਰੋਸੇ ਦੇ ਨਾਲ ਮੰਗਣਾ ਹੈ, ਇੱਧਰ ਉੱਧਰ ਦੀ ਆਸ ਛੱਡ ਦੇਣੀ ਆ। ਜੇ ਸਾਨੂੰ ਸਮਾਂ ਲੱਗ ਰਿਹਾ ਹੈ ਨਾ ਵੀ ਅਜੇ ਤੱਕ ਕੋਈ ਚੀਜ਼ ਮਿਲੀ ਨਹੀਂ, ਇਹ ਨਹੀਂ ਆ ਵੀ guru ਦੇ ਨਾਲ ਗਿਲੇ ਸ਼ਿਕਵੇ ਸ਼ਿਕਾਇਤਾਂ ਕਰਨੀਆਂ ਸ਼ੁਰੂ ਕਰ ਦਿੱਤੀਆਂ, guru ਦਾ ਦਰ ਛੱਡ ਕੇ ਹੋਰ ਪਾਸੇ ਭੱਜ ਗਏ। ਨਾ ਜੀ ਨਾ, ਮਹਾਂਪੁਰਖ ਜੀ ਕਹਿੰਦੇ ਜਿੰਨੇ ਗੁਰੂ ਨਾਨਕ ਪਾਤਸ਼ਾਹ ਦਾ ਦਰ ਛੱਡਿਆ ਉਹ ਬੰਦਾ ਫਿਰ ਧੱਕੇ ਧੋੜਿਆਂ ਜੋਗਾ ਰਹਿ ਜਾਂਦਾ ਹੈ। ਸਿੱਖ ਨੂੰ ਜੋ ਵੀ ਮਿਲਣਾ ਹੈ ਨਾ, ਉਹ ਆਪਣੇ guru ਦੇ ਦਰ ਤੋਂ ਹੀ ਮਿਲਣਾ ਹੈ। ਸਿੱਖ ਭੁੱਲ ਕੇ ਵੀ ਆਪਣੇ guru ਦਾ ਦਰ ਨਾ ਛੱਡੇ, ਆਪਣੇ guru ਦੇ ਭਰੋਸਾ ਵਿਸ਼ਵਾਸ ਡਗਮਗਾਉਣ ਨਾ ਦਵੇ, ਤਾਂ ਸਤਿਗੁਰ ਸੱਚੇ ਪਾਤਸ਼ਾਹ ਐਸੀ ਕਿਰਪਾ ਕਰਦੇ ਨੇ ਵੀ ਝੋਲੀਆਂ ਛੋਟੀਆਂ ਪੈ ਜਾਂਦੀਆਂ ਨੇ। ਤਾਂ ਫਿਰ ਆਓ ਸੰਗਤ ਜੀ, ਆਪਾਂ ਆਪਣੇ ਸਤਿਗੁਰ ਸੱਚੇ ਪਾਤਸ਼ਾਹ ਤੋਂ ਉਹ ਦਾਤਾਂ ਮੰਗੀਏ, ਉਹ ਚੀਜ਼ਾਂ ਮੰਗੀਏ ਜਿਨ੍ਹਾਂ ਕਰਕੇ ਸਾਨੂੰ ਲੋਕ ਪਰਲੋਕ ਦੇ ਸੁੱਖ ਮਿਲ ਸਕਦੇ ਨੇ, ਸਾਡੀ ਜਨਮਾਂ ਜਨਮਾਂ ਦੀ ਮੁਹਤਾਜੀ ਕੱਟੀ ਜਾ ਸਕਦੀ ਆ। ਜਦੋਂ ਵੀ ਘਰ ਦੇ ਵਿੱਚ ਗੁਰਬਾਣੀ ਦਾ ਪਾਠ ਕਰਨਾ ਹੈ, ਜਦੋਂ ਵੀ guru ਘਰੇ ਜਾਣਾ ਹੈ, guru ਸਾਹਿਬ ਜੀ ਤੋਂ ਇਹ ਤਿੰਨ ਮੰਗਾਂ ਜ਼ਰੂਰ ਮੰਗਣੀਆਂ। ਸਤਿਗੁਰ ਸੱਚੇ ਪਾਤਸ਼ਾਹ ਆਪ ਜੀ ਦੇ ਚਰਨਾਂ ਦਾ ਭਰੋਸਾ ਬਖਸ਼ ਦਿਓ, ਭਰੋਸੇ ਦੀ ਦਾਤ ਮੰਗਣੀ ਆ, ਸੇਵਾ ਅਤੇ ਸਿਮਰਨ ਦੀ ਦਾਤ ਮੰਗਣੀ ਆ ਕਿ ਸਤਿਗੁਰ ਸੱਚੇ ਪਾਤਸ਼ਾਹ ਆਪ ਜੀ ਦੀ ਪਿਆਰੀ ਸੰਗਤ ਦੀ ਸੇਵਾ ਦਾ ਮੌਕਾ ਮਿਲ ਜਾਵੇ, ਸੰਗਤ ਕਰਨ ਦਾ ਮੌਕਾ ਮਿਲ ਜਾਵੇ। ਤਾਂ ਦੇਖਣਾ ਜਦੋਂ ਇਹ ਚੀਜ਼ਾਂ ਮਿਲ ਗਈਆਂ ਤਾਂ ਫਿਰ ਕੁਝ ਵੀ ਮੰਗਣ ਦੀ ਲੋੜ ਹੀ ਨਹੀਂ ਪੈਣੀ। ਸਤਿਗੁਰ ਸੱਚੇ ਪਾਤਸ਼ਾਹ ਆਪ ਹੀ ਖੁਸ਼ ਹੋ ਕੇ ਦੇ ਦਿੰਦੇ।